ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਮੈਂ ਰਹਿਮਤ ਮਾਡਲ ਮਹਿਤੌਰ ਤੋਂ ਅਮਨਦੀਪ ਕੌਰ। ਅੱਜ ਤੁਹਾਨੂੰ ਅਸੀਂ ਵਰਕ ਵਾਲੇ ਸੂਟ ਦਿਖਾਵਾਂਗੇ। ਆਰਡਰ ਦੇ ਸੂਟ ਰੈਡੀ ਕੀਤੇ ਹੋਏ ਆ ਜਿਹੜੇ ਅਸੀਂ। ਆਹ ਵਾਲਾ ਸਾਡਾ ਸੂਟ ਇੱਕ ਆਰਡਰ ਤੇ ਰੈਡੀ ਹੋ ਰਿਹਾ। ਦੇਖੋ, ਆਹ ਇਹਦੇ ਬਾਜੂ ਬਣੇ ਹੋਏ ਆ ਔਰ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ। ਆਹ ਵਾਲੇ ਇਹਦੇ ਪੌਂਚੇ ਨੇ, ਆਹ ਵਾਲਾ ਘੇਰਾ ਬਣਿਆ ਹੋਇਆ। ਆਹ ਵਾਲੇ ਅਸੀਂ ਆਰਡਰ ਤੇ ਸੂਟ ਰੈਡੀ ਕੀਤੇ ਹੋਏ ਨੇ। ਇਹ ਟੂ ਟੋਨ ਪਸ਼ਮੀਨੇ ਤੇ, ਇਹ ਵਾਲਾ ਵੀ ਟੂ ਟੋਨ ਪਸ਼ਮੀਨੇ ਤੇ ਵਰਕ। ਆਹ ਵਾਲਾ ਸੂਟ ਕਰੇਪ ਤੇ ਕਰਿਆ ਹੋਇਆ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰਾਉਣਾ ਤੁਹਾਨੂੰ ਨੇੜੇ ਤੋਂ। ਆਹ ਵਾਲਾ ਇਹਦੇ ਘੇਰੇ ਤੇ ਵਰਕ ਹੋਇਆ ਹੋਇਆ। ਆਹ ਵੀ ਪਿਓਰ ਕਰੇਪ ਤੇ। ਇਹ ਇਹਦਾ ਗਲ ਹੈ। ਇਹਦੇ ਗਲ ਤੇ, ਚਾਕਾਂ ਤੇ, ਨੀਚੇ ਇਹਦੇ ਫਲਾਵਰ ਬਣਿਆ ਹੋਇਆ। ਆਹ ਸਿਮਰ ਤੇ ਸੂਟ ਕਰਿਆ ਹੋਇਆ, ਇਹਦੇ ਕਾਰਨਰ ਤੇ ਕਰੇ ਹੋਏ ਆ ਫਲਾਵਰ, ਖੂੰਜਿਆਂ ਤੇ ਵਰਕ ਕੀਤਾ ਹੋਇਆ। ਜੇ ਕਿਸੇ ਵੀ ਮੇਰੀ ਭੈਣ ਨੇ ਕਰਵਾਉਣੇ ਨੇ ਇਦਾਂ ਦੇ ਸੂਟ, ਤਾਂ ਸਾਨੂੰ DM ਕਰਿਓ, ਅਸੀਂ ਸਕਰੀਨ ਤੇ ਨੰਬਰ ਸ਼ੋਅ ਕਰ ਦਾਂਗੇ। ਮੈਂ ਤੁਹਾਨੂੰ ਨਾਰਮਲ ਪਸ਼ਮੀਨਾ ਵੀ ਦਿਖਾਉਣੀ ਆ, ਜੇ ਕਿਸੇ ਮੇਰੀ ਭੈਣ ਨੇ ਉਹਨਾਂ 'ਚ ਕਲਰ ਪਸੰਦ ਕਰਨਾ ਤਾਂ ਸਾਨੂੰ ਦੱਸ ਦੇਣਾ। ਆਹ ਵਾਲਾ ਲੈਮਨ ਸ਼ੇਡ ਹੈ, ਵੀਡੀਓ 'ਚ ਥੋੜਾ ਜਿਹਾ ਫਰਕ ਆ ਰਿਹਾ। ਆਹ ਵਾਲਾ ਮਹਿਰੂਨ ਜਿਹਾ ਆ ਗਿਆ, ਲਾਈਟ ਲਾਈਟ ਗਾਜਰੀ। ਆਹ ਜਾਮਣੀ ਸ਼ੇਡ ਆ ਗਿਆ। ਇਹ ਵਾਲੀ ਜਿਹੜੀ ਆਪਣੀ ਉਹ ਹੈ ਨਾ ਪਸ਼ਮੀਨਾ ਗਾ, ਇਹ SK ਦਾ ਰਹੂਗਾ। ਆਹ ਖਾਦੀ ਪਸ਼ਮੀਨਾ ਆ ਗਿਆ SK ਦਾ, ਦੇਖੋ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਇਹਦੇ ਤੇ ਕਿੱਦਾਂ ਦੀ ਮਰਜ਼ੀ ਵਰਕ ਕਰਵਾ ਸਕਦੇ ਹੋ। ਆਹ ਗ੍ਰੇ ਕਲਰ ਚ ਆ ਗਿਆ, ਆਹ ਗ੍ਰੀਨ ਕਲਰ ਆ ਗਿਆ, ਆਹ ਜਾਮਣੀ। ਆਹ ਇੱਕ ਸੂਟ ਚੈੱਕ ਪਸ਼ਮੀਨੇ ਚ ਹੈ। ਇਹਨਾਂ ਤੇ ਕਿੱਦਾਂ ਦਾ ਮਰਜ਼ੀ ਵਰਕ ਕਰਵਾਓ। ਬਾਕੀ ਸੂਟ ਤੁਹਾਨੂੰ ਅਸੀਂ ਕੱਲ੍ਹ ਨੂੰ ਵੀਡੀਓ ਵਿੱਚ ਪਾਵਾਂਗੇ, ਉਹ ਅਸੀਂ ਟੂ ਟੋਨ ਪਸ਼ਮੀਨੇ ਚ ਦਿਖਾਵਾਂਗੇ ਤੁਹਾਨੂੰ। ਇਹਨਾਂ ਤੇ ਵਰਕ ਹੋਇਆ ਹੋਇਆ ਬਹੁਤ ਸੋਹਣਾ ਲੱਗ ਰਿਹਾ। ਇਹ ਅਸੀਂ ਆਪ ਵੀ ਬਾਈ ਕੀਤਾ ਹੋਇਆ ਸੂਟ, ਤੁਹਾਨੂੰ ਮੈਂ ਦਿਖਾਉਣੀ ਆ। ਇਹ ਦੇਖੋ, ਐਦਾਂ ਦਾ ਵਰਕ ਕਰਿਆ ਹੋਇਆ।
ਇਹ ਵੀ ਪਸ਼ਮੀਨੇ ਚ ਪਾਇਆ ਹੋਇਆ ਆਪਾਂ ਨੇ। ਆਪਣੇ ਕੋਲ ਹਰੇਕ ਤਰ੍ਹਾਂ ਦਾ ਕੱਪੜਾ ਅਵੇਲੇਬਲ ਹੈ। ਹਾਂਜੀ ਮੇਰੀ ਭੈਣੋ, ਜਿੱਦਾਂ ਦਾ ਵੀ ਤੁਸੀਂ ਕਹੋਗੇ, ਅਸੀਂ ਉਦਾਂ ਦਾ ਸੂਟ ਰੈਡੀ ਕਰਕੇ ਦਵਾਂਗੇ। ਤੁਹਾਨੂੰ ਸਾਰੇ ਤਰ੍ਹਾਂ ਦੇ ਅਸੀਂ ਸੂਟ ਦਿਖਾਵਾਂਗੇ। ਹਾਂਜੀ, ਮੇਰੀਆਂ ਭੈਣਾਂ ਨੇ ਨਾ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਔਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।